ਗੁਰੂ ਘਰ ਨਾਲ ਜੋੜਨ ਵਾਲੀ ਫਿਲਮ ਹੈ, ਬੱਚਿਆਂ ਨੂੰ ਉਹ ਸੇਧ ਦਿੰਦੀ ਹੈ। ਇਹ ਬਹੁਤ ਅੱਛੀ ਗੱਲ ਹੈ, ਸਰਦਾਰੀ ਦੀ ਗੱਲ ਹੈ, ਪੰਜਾਬੀ ਦੀ ਗੱਲ ਹੈ। ਆਮ ਤੌਰ 'ਤੇ ਪੰਜਾਬੀ ਫਿਲਮਾਂ 'ਚ ਇਸ ਤਰ੍ਹਾਂ ਕਈ ਵਾਰੀ ਕਰੈਕਟਰਾਈਜੇਸ਼ਨ ਨਹੀਂ ਹੁੰਦੀ, ਤਾਂ ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ, ਬੱਚੀ ਦਾ ਰੋਲ ਬਹੁਤ ਸੋਹਣਾ ਹੈ। ਫਿਰ ਸਾਰਿਆਂ ਨੂੰ ਦੇਖੋ, ਪ੍ਰੋਫੈਸਰ ਸਾਹਿਬ ਨੇ ਕੰਮ ਕਰਿਆ ਤਾਂ ਵਧੀਆ ਹੀ ਕਰਿਆ, ਪਹਿਲੀ ਗੱਲ ਤਾਂ ਇਹ ਹੈ। ਔਰ ਜੋ ਜਦੋਂ ਕੋਈ ਅਕਲਮੰਦ ਜਾਂ ਸਟੂਡੀਅਸ ਬੰਦਾ ਕੰਮ ਕਰਦਾ, ਉਹਦੇ 'ਚ ਲਿਆਕਤ ਝਲਕਦੀ ਹੈ। ਤੋ ਪ੍ਰੋਫੈਸਰ ਸਾਹਿਬ ਨੇ ਬਹੁਤ ਅੱਛਾ ਕੰਮ ਕਰਿਆ ਔਰ ਮੈਂ ਹਮੇਸ਼ਾ ਹੀ, ਅਸੀਂ ਇਹਨਾਂ ਦੀ ਇੰਟਰਵਿਊ ਵੀ ਸੁਣਦੇ ਹਾਂ, ਬੜੇ ਸਮਰਪਿਤ ਹੈ ਪੰਜਾਬ ਪੰਜਾਬੀਅਤ। ਔਰ ਜਿਹੜੀ ਸਭ ਤੋਂ ਅੱਛੀ ਗੱਲ ਹੈ, ਜਿਹੜੀ ਨਵੀਂ ਜਨਰੇਸ਼ਨ ਆ, ਆਮ ਤੌਰ 'ਤੇ ਫਿਲਮਾਂ 'ਚ ਵੀ ਇਸ ਤਰ੍ਹਾਂ ਹੁੰਦਾ, ਕਈ ਵਾਰੀ ਵਪਾਰ ਵੀ ਕਰਨਾ ਹੁੰਦਾ, ਪਰ ਇਹ ਗੁਰੂ ਘਰ ਨਾਲ ਜੋੜਨ ਵਾਲੀ ਫਿਲਮ ਹੈ, ਬੱਚਿਆਂ ਨੂੰ ਉਹ ਸੇਧ ਦਿੰਦੀ ਹੈ। ਇਹ ਬਹੁਤ ਅੱਛੀ ਗੱਲ ਹੈ, ਸਰਦਾਰੀ ਦੀ ਗੱਲ ਹੈ, ਪੰਜਾਬੀ ਦੀ ਗੱਲ ਹੈ ਔਰ ਪਰਮਾਤਮਾ ਕਰੇ ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ।
ਸਰ, ਫਿਲਮ 'ਚ ਇੱਕ ਸਰਦਾਰਨੀ ਦੇ ਜਜ਼ਬੇ ਦੀ ਵੀ ਗੱਲ ਹੋਈ, ਜਿੱਥੇ ਸਰਦਾਰਾਂ ਦੀ ਪੱਗ ਦੀ ਗੱਲ ਹੋਈ ਹੈ, ਉੱਥੇ ਇੱਕ ਸਿੰਘਣੀ ਦੇ, ਇੱਕ ਸਰਦਾਰ ਦੇ ਜਜ਼ਬੇ ਦੀ ਵੀ ਗੱਲ ਹੋਈ ਹੈ, ਉਹਦੇ ਲਈ ਕੀ ਕਹੋਗੇ?
ਹਾਂਜੀ ਹਾਂਜੀ, ਮੈਂ ਤੁਹਾਡੇ ਜਜ਼ਬੇ ਦੀ ਵੀ ਕਦਰ ਕਰਦਾ, ਮੈਨੂੰ ਪਤਾ ਸੀ ਤੁਸੀਂ ਇਹੀ ਸਵਾਲ ਪੁੱਛੋਗੇ। ਦੇਖੋ, ਜਿਹੜੇ ਪਾਤਰ ਹੈ ਨਾ ਸਾਰੇ, ਉਹਨਾਂ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਕਮਾਲ ਕਰੀ ਹੈ। ਸਰਦਾਰਨੀ ਦਾ ਰੋਲ ਬਹੁਤ ਅੱਛਾ ਹੈ, ਸਿੱਧੂ ਦਾ ਬਹੁਤ ਅੱਛਾ ਹੈ, ਸਾਡੇ ਵਕੀਲ ਸਾਹਿਬ ਨੇ ਬਹੁਤ ਕਮਾਲ ਦਾ ਰੋਲ ਕਰਿਆ। ਆਮ ਤੌਰ 'ਤੇ ਪੰਜਾਬੀ ਫਿਲਮਾਂ 'ਚ ਇਸ ਤਰ੍ਹਾਂ ਕਈ ਵਾਰੀ ਕਰੈਕਟਰਾਈਜੇਸ਼ਨ ਨਹੀਂ ਹੁੰਦੀ, ਤਾਂ ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ, ਬੱਚੀ ਦਾ ਰੋਲ ਬਹੁਤ ਸੋਹਣਾ ਹੈ। ਇੱਧਰ ਸਾਡੇ ਵੱਡੇ ਵਕੀਲ ਸਾਹਿਬ ਬਹੁਤ ਅੱਛਾ, ਮਨੋਰੰਜਕ ਵੀ ਹੈ ਔਰ ਯਥਾਰਥ ਵੀ ਹੈ, ਦੋਨੇ ਚੀਜ਼ਾਂ। ਫਿਰ ਸਾਰਿਆਂ ਨੂੰ ਦੇਖੋ, ਪ੍ਰੋਫੈਸਰ ਸਾਹਿਬ ਨੇ ਕੰਮ ਕਰਿਆ ਤਾਂ ਵਧੀਆ ਹੀ ਕਰਿਆ, ਪਹਿਲੀ ਗੱਲ ਤਾਂ ਇਹ ਹੈ। ਔਰ ਜੋ ਜਦੋਂ ਕੋਈ ਅਕਲਮੰਦ ਜਾਂ ਸਟੂਡੀਅਸ ਬੰਦਾ ਕੰਮ ਕਰਦਾ, ਉਹਦੇ 'ਚ ਲਿਆਕਤ ਝਲਕਦੀ ਹੈ। ਤੋ ਪ੍ਰੋਫੈਸਰ ਸਾਹਿਬ ਨੇ ਬਹੁਤ ਅੱਛਾ ਕੰਮ ਕਰਿਆ ਔਰ ਮੈਂ ਹਮੇਸ਼ਾ ਹੀ, ਅਸੀਂ ਇਹਨਾਂ ਦੀ ਇੰਟਰਵਿਊ ਵੀ ਸੁਣਦੇ ਹਾਂ, ਬੜੇ ਸਮਰਪਿਤ ਹੈ ਪੰਜਾਬ ਪੰਜਾਬੀਅਤ। ਔਰ ਜਿਹੜੀ ਸਭ ਤੋਂ ਅੱਛੀ ਗੱਲ ਹੈ, ਜਿਹੜੀ ਨਵੀਂ ਜਨਰੇਸ਼ਨ ਆ, ਆਮ ਤੌਰ 'ਤੇ ਫਿਲਮਾਂ 'ਚ ਵੀ ਇਸ ਤਰ੍ਹਾਂ ਹੁੰਦਾ, ਕਈ ਵਾਰੀ ਵਪਾਰ ਵੀ ਕਰਨਾ ਹੁੰਦਾ, ਪਰ ਇਹ ਗੁਰੂ ਘਰ ਨਾਲ ਜੋੜਨ ਵਾਲੀ ਫਿਲਮ ਹੈ, ਬੱਚਿਆਂ ਨੂੰ ਉਹ ਸੇਧ ਦਿੰਦੀ ਹੈ। ਇਹ ਬਹੁਤ ਅੱਛੀ ਗੱਲ ਹੈ, ਸਰਦਾਰੀ ਦੀ ਗੱਲ ਹੈ, ਪੰਜਾਬੀ ਦੀ ਗੱਲ ਹੈ ਔਰ ਪਰਮਾਤਮਾ ਕਰੇ ਇੱਦਾਂ ਦੀਆਂ ਫਿਲਮਾਂ ਬਣਦੀਆਂ ਰਹਿਣ।
ਸਰ, ਫਿਲਮ 'ਚ ਇੱਕ ਸਰਦਾਰਨੀ ਦੇ ਜਜ਼ਬੇ ਦੀ ਵੀ ਗੱਲ ਹੋਈ, ਜਿੱਥੇ ਸਰਦਾਰਾਂ ਦੀ ਪੱਗ ਦੀ ਗੱਲ ਹੋਈ ਹੈ, ਉੱਥੇ ਇੱਕ ਸਿੰਘਣੀ ਦੇ, ਇੱਕ ਸਰਦਾਰ ਦੇ ਜਜ਼ਬੇ ਦੀ ਵੀ ਗੱਲ ਹੋਈ ਹੈ, ਉਹਦੇ ਲਈ ਕੀ ਕਹੋਗੇ?
ਹਾਂਜੀ ਹਾਂਜੀ, ਮੈਂ ਤੁਹਾਡੇ ਜਜ਼ਬੇ ਦੀ ਵੀ ਕਦਰ ਕਰਦਾ, ਮੈਨੂੰ ਪਤਾ ਸੀ ਤੁਸੀਂ ਇਹੀ ਸਵਾਲ ਪੁੱਛੋਗੇ। ਦੇਖੋ, ਜਿਹੜੇ ਪਾਤਰ ਹੈ ਨਾ ਸਾਰੇ, ਉਹਨਾਂ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਕਮਾਲ ਕਰੀ ਹੈ। ਸਰਦਾਰਨੀ ਦਾ ਰੋਲ ਬਹੁਤ ਅੱਛਾ ਹੈ, ਸਿੱਧੂ ਦਾ ਬਹੁਤ ਅੱਛਾ ਹੈ, ਸਾਡੇ ਵਕੀਲ ਸਾਹਿਬ ਨੇ ਬਹੁਤ ਕਮਾਲ ਦਾ ਰੋਲ ਕਰਿਆ। ਆਮ ਤੌਰ 'ਤੇ ਪੰਜਾਬੀ ਫਿਲਮਾਂ 'ਚ ਇਸ ਤਰ੍ਹਾਂ ਕਈ ਵਾਰੀ ਕਰੈਕਟਰਾਈਜੇਸ਼ਨ ਨਹੀਂ ਹੁੰਦੀ, ਤਾਂ ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ, ਬੱਚੀ ਦਾ ਰੋਲ ਬਹੁਤ ਸੋਹਣਾ ਹੈ। ਇੱਧਰ ਸਾਡੇ ਵੱਡੇ ਵਕੀਲ ਸਾਹਿਬ ਬਹੁਤ ਅੱਛਾ, ਮਨੋਰੰਜਕ ਵੀ ਹੈ ਔਰ ਯਥਾਰਥ ਵੀ ਹੈ, ਦੋਨੇ ਚੀਜ਼ਾਂ।